6 ਮਾਡਲ ਆ ਵੀਰੇ।
6 ਮਾਡਲ ਆ, ਰੰਗ ਪੇਂਟ ਦਾ?
ਸਾਰਾ ਓਰੀਜਨਲ ਵੀਰੇ। 19 ਮਾਡਲ ਆ ਵੀਰੇ ਇਹ।
ਠੀਕ ਹੈ, ਇੰਜਨ ਗੇਅਰ ਦਾ ਕਿਵੇਂ ਆ?
ਇਹ ਓਕੇ ਆ ਵੀਰੇ ਜਮਾਂ। 2001 ਮਾਡਲ ਆ ਵੀਰੇ।
2001 ਮਾਡਲ ਆ ਗਿਆ।
ਹਾਂਜੀ।
ਸਿੰਪਲ ਕਟਾਈ ਚ।
ਸਿੰਪਲ ਕਟਾਈ।
ਟਾਇਰਾਂ ਦੀ ਗੱਲ ਕੀਤੀ ਜਾਵੇ?
ਟਾਇਰ ਹੈਗੇ 45 ਕੁ ਪੈਸੇ ਮਗਰਲੇ ਵੀਰੇ।
ਬਾਈ ਸਾਰਾ ਰੇਜ ਨਾਲ?
ਸਾਰਾ ਓਰੀਜਨਲ ਵੀਰੇ, ਕਿਤੇ ਵੀ ਬੁਰਸ਼ ਲੱਗਾ ਨਹੀਂ।
ਸਤਿ ਸ੍ਰੀ ਅਕਾਲ ਮਿੱਤਰੋ, barnala tractor mandi ਤੇ ਪਹੁੰਚਿਆ, ਸਾਡੇ ਨਾਲ ਵੀਰ ਜੁੜਿਆ, ਕਰਦੇ ਹਾਂ ਗੱਲ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਕੀ ਹੈ ਬਾਈ ਪਹਿਲਾਂ?
ਜਸ਼ਨਪ੍ਰੀਤ ਆ।
ਜਸਨਪ੍ਰੀਤ।
ਹਾਂਜੀ ਵੀਰੇ।
ਪਿੰਡ ਕਿਹੜਾ ਬਾਈ?
ਧੱਲੇ ਕੇ ਬਾਈ, ਜ਼ਿਲ੍ਹਾ ਮੋਗਾ।
ਤੱਲੇ ਕੇ, ਜ਼ਿਲ੍ਹਾ ਮੋਗਾ।
ਹਾਂਜੀ ਵੀਰੇ।
ਬਹੁਤ ਹੀ ਦੂਰ ਆਏ ਖੜੇ ਹੋ।
ਹਾਂਜੀ ਵੀਰੇ।
ਠੀਕ ਹੈ, ਤੇ ਕਿੰਨੇ ਕੁ ਟਰੈਕਟਰ ਨੇ ਬਾਈ?
ਵੀਰੇ ਚਾਰ ਟਰੈਕਟਰ ਨੇ ਆਪਣੇ ਕੋਲ।
ਚਾਰ।
ਹਾਂਜੀ।
ਠੀਕ ਹੈ, ਵਧੀਆ ਕੰਡੀਸ਼ਨਾਂ ਦੇ ਨੇ?
ਹਾਂਜੀ, ਪੂਰੇ ਵਧੀਆ ਜੀ ਬਾਈ।
ਕਾਪੀ ਕਾਗਜ਼ਾਂ ਦੇ?
ਪੂਰੇ ਓਕੇ ਆ ਵੀਰੇ।
ਓਕੇ ਹੈ, ਗਰੰਟੀ ਹੈ ਫੁੱਲ?
ਗਾਰੰਟੀ ਆ ਆਪਣੀ ਸਾਰੀ। ਫੁੱਲ ਵੀਰੇ।
ਠੀਕ ਹੈ ਜੀ, ਹੁਣ ਆਪਾਂ 60 ਫਾਰਮ ਤੋਂ ਸਟਾਰਟ ਕਰਦੇ ਹਾਂ ਬਾਈ, ਇਹਦੇ ਬਾਰੇ ਦੱਸੀ ਜਰਾ।
6 ਮਾਡਲ ਆ ਵੀਰੇ।
6 ਮਾਡਲ ਆ, ਰੰਗ ਪੇਂਟ ਦਾ?
ਸਾਰਾ ਓਰੀਜਨਲ ਵੀਰੇ।
ਸਾਰਾ ਰੇ ਨਾਲ।
ਹਾਂਜੀ।
ਕਾਪੀ ਕਾਗਜ਼ਾਂ ਦਾ?
ਪੂਰੀ ਗਾਰੰਟੀ ਆ ਵੀਰੇ, ਓਕੇ ਆ।
ਤੇ ਇੰਜਨ ਗੇਅਰ ਦਾ?
ਵਾਹ ਕੇ ਚੈੱਕ ਕਰਕੇ ਲੈ ਜਾਓ ਵੀਰੇ।
ਵਾਹ ਕੇ ਚੈੱਕ ਕਰਕੇ।
ਹਾਂਜੀ।
ਠੀਕ ਹੈ, ਤੇ ਟਾਇਰਾਂ ਦੀ ਗੱਲ ਕੀਤੀ ਜਾਵੇ?
ਟਾਇਰ ਵੀਰੇ ਹੈਗੇ 75 ਕੁ ਪੈਸੇ ਮਗਰਲੇ।
75 ਕੁ ਪੈਸੇ ਮਗਰਲੇ। ਤੇ ਅਗਲੇ ਟਾਇਰ?
ਮਗਰਲੇ ਹੋਣਗੇ 30 ਕੁ ਪੈਸੇ।
30 ਕੁ, ਅੱਧੇ ਕੁ ਲਾ ਲਓ, ਅੱਧੇ ਕੁ ਟਾਇਰ ਅਗਲੇ ਨੇ, ਅੱਧੇ ਕੁ ਟਾਇਰ ਅਗਲੇ ਨੇ ਬਾਈ।
ਹਾਂਜੀ, ਅੱਧੇ ਕੁ ਲਾ ਲਓ ਚਲੋ। ਹਾਂ
ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਇੰਜਨ ਗੇਅਰ ਦਾ ਜਮਾ ਓਕੇ ਆ?
ਬਈ, ਵਾਹ ਕੇ ਚੈੱਕ ਕਰਕੇ ਲੈ ਜਾਓ ਤਸੱਲੀ। ਹਜੇ ਤਾਂ ਖੁੱਲਿਆ ਨਹੀਂ ਟਰੈਕਟਰ, ਨਾਲ ਦਾ ਇੰਜਣ ਆ।
ਠੀਕ ਹੈ। ਹਾਂਜੀ, ਖੁੱਲਿਆ ਨਹੀਂ, ਨਾਲ ਦਾ ਇੰਜਨ ਆ।
ਹਾਂਜੀ ਹਾਂਜੀ।
ਤੇ ਟਰੈਕਟਰ ਮਿੱਤਰੋ ਦਿਖਾ ਦਿੰਦੇ ਆ, ਬੈਟਰੀ ਬੂੰਡਰੀ ਵਿੱਚ ਹੀ ਧਰੀ ਹੋਈ ਹੈ, ਬਾਈ ਕਹਿੰਦਾ ਨਾਲ ਦਾ ਇੰਜਨ ਹੈ, ਤੇ ਤੁਸੀਂ ਦੇਖ ਸਕਦੇ ਹੋ ਨਾ। ਤੇ ਮਾਡਲ ਇਹ ਕਿੰਨੇ ਆ ਗਿਆ?
6 ਮਾਡਲ ਆ ਵੀਰੇ।
6 ਮਾਡਲ ਆ ਗਿਆ।
ਹਾਂਜੀ।
6 ਮਾਡਲ ਦਾ ਰੇਟ ਕਿੰਨਾ ਆ ਗਿਆ?
ਮੰਗਦੇ 2,65,000 ਆ ਵੀਰੇ।
ਠੀਕ ਹੈ, ਤੇ ਜੇ ਕੋਈ ਵੀਡੀਓ ਦੇਖ ਕੇ ਆ ਗਿਆ?
ਮਾਨ ਤਾਨ ਕਰ ਦਾਂਗੇ, 2,45,000 ਦੇ ਦਾਂਗੇ। ਜੇ ਹਾਂ ਘਰੇ ਆਇਆ ਕਰ ਦਾਂਗੇ 45 ਚੋਂ ਮਾਨ ਤਾਨ ਤੁਹਾਡਾ।
2,45,000। 45 ਚੋਂ ਵੀ, 45 ਚੋਂ ਵੀ ਮਿੱਤਰੋ ਮਾਨ ਤਾਨ ਹੋ ਜੂ।
ਹਾਂਜੀ ਵੀਰੇ।
ਤੇ ਸਾਤਰੀ ਇਦਾਂ ਹੀ ਹੈ?
ਹਾਂਜੀ ਵੀਰੇ, ਇੱਦਾਂ ਹੀ ਆ।
ਸਾਤਰੀ ਇਦਾਂ ਹੀ ਆ, ਡੰਡਾ ਫੱਟੀ ਡਰਾਵਲ ਸਭ ਕੁਝ ਨਾਲ ਮਿਲੂ ਬਾਈ। ਟਰੈਕਟਰ ਦੇਖ ਸਕਦੇ ਹੋ, ਚੰਗਾ ਟਰੈਕਟਰ ਹੈ। ਮੂਹਰੇ ਆ ਗਿਆ 855 ਰਿਵਰਸ ਪੀਟੀਓ 5 ਸਟਾਰ ਤੇ ਅਲੱਗ ਤੋਂ ਕਲੱਚ ਵਾਲਾ। ਬਾਈ ਦੱਸੀ ਇਹਦੇ ਬਾਰੇ।
19 ਮਾਡਲ ਆ ਵੀਰੇ ਇਹ।
ਠੀਕ ਹੈ, ਇੰਜਨ ਗੇਅਰ ਦਾ ਕਿਵੇਂ ਆ?
ਇਹ ਓਕੇ ਆ ਵੀਰੇ ਜਮਾਂ, ਜਮਾਂ ਸੀਲਡ ਵੀਰੇ।
ਜਮਾ ਸੀਲਡ ਹੈ? ਟਰੈਕਟਰ ਚੈੱਕ ਕਰ ਸਕਦੇ ਹੋ, ਬਾਈ ਕਹਿੰਦਾ ਇੰਜਨ ਗੇਅਰ ਦਾ ਸੀਲਡ ਹੈ, ਦੇਗੀ ਚੁੱਲ੍ਹੇ 'ਚ ਆ ਗਿਆ। ਤੇ ਜੇ ਇਹ ਮਾਡਲ ਦੀ ਗੱਲ ਕੀਤੀ ਜਾਵੇ?
19 ਮਾਡਲ ਆ ਵੀਰੇ।
19 ਮਾਡਲ।
ਹਾਂਜੀ ਵੀਰੇ।
ਟਾਇਰਾਂ ਦੀ ਗੱਲ ਕੀਤੀ ਜਾਵੇ?
ਟਾਇਰ ਹੈਗੇ ਆ ਵੀਰੇ 85 ਕੁ ਪੈਸੇ, 70 ਪੈਸੇ, 85 ਕੁ ਹੋਣਗੇ।
85, 70 85 ਪੈਸੇ ਪਏ ਨੇ ਬਾਈ ਟਾਇਰ, MRF ਦੇ ਟਾਇਰ ਨੇ, ਕਨੋਪੀ ਵਗੈਰਾ ਲੱਗੀ ਹੋਈ ਆ ਤੇ ਸਾਊਂਡ ਸਿਸਟਮ ਵਿੱਚੇ ਜਾਊਗਾ। ਤੇ ਟਰੈਕਟਰ ਚੈੱਕ ਕਰ ਸਕਦੇ ਹੋ। ਇੰਜਨ ਗੇਅਰ ਦਾ ਕਿਵੇਂ ਆ?
ਪੂਰਾ ਹੀ ਓਕੇ ਆ ਬਾਈ।
ਰੰਗ ਪੇਂਟ ਤਾਂ ਨਹੀਂ ਕਿਤੇ?
ਸਾਰਾ ਓਰੀਜਨਲ ਵੀਰੇ, ਕਿਤੇ ਵੀ ਬੁਰਸ਼ ਨਹੀਂ ਲੱਗਾ ਪਿੱਛੇ ਤੱਕ ਵੀਰੇ।
ਸਾਰਾ ਬੈਂਪਰ ਤੋਂ ਲੈ ਕੇ ਪਿੱਛੇ ਤੱਕ, ਬੈਂਪਰ ਤੋਂ ਲੈ ਕੇ ਪਿੱਛੇ ਤੱਕ ਰੇ ਨਾਲ ਹੈ ਬਾਈ। ਤੇ ਡੰਡਾ ਫੱਟੀ ਡਰਾਵਲ ਨਾਲ ਹੈ।
ਉਹਨਾਂ ਨਾਲ
ਮੂਹਰੇ ਬੈਂਪਰ ਦੇ ਵਿੱਚ ਤੇਲ ਵਾਲੀ ਟੈਂਕੀ ਅਲੱਗ ਤੋਂ ਆ ਬਾਈ, ਤੇਲ ਸਪਲਾਈ ਦੇਣ ਵਾਸਤੇ ਜੇ ਤੁਸੀਂ ਯੂਜ਼ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਤੇ ਰੇਟ ਕਿੰਨਾ ਆ ਗਿਆ ਇਹਦਾ?
645 ਮੰਗਦੇ ਆ ਵੀਰੇ ਆਪਾਂ।
645 ਡਿਮਾਂਡ ਹੈ।
ਹਾਂਜੀ ਵੀਰੇ।
ਮੌਕੇ ਦਾ?
ਮੌਕੇ ਦਾ ਕਰ 6,20,000 ਦਾ ਦੇ ਦਾਂਗੇ ਵੀਰੇ।
6,20,000 ਦਾ ਮੌਕੇ ਤੇ ਮਿੱਤਰੋ ਬਣੂਗਾ ਟਰੈਕਟਰ। ਟਰੈਕਟਰ ਚੰਗਾ ਹੈ, ਡਬਲ ਡਿਸਟ੍ਰੀਬਿਊਟਰ ਚ ਹੈ, ਟਰੈਕਟਰ ਚੈੱਕ ਕਰ ਸਕਦੇ ਹੋ। ਤੇ ਅੱਗੇ ਆ ਗਿਆ 60 ਫਾਰਮ ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ ਬਾਈ।
ਇੱਕ ਆ ਫਾਰਮ।
ਦੱਸੀ ਬਾਈ।
2001 ਮਾਡਲ ਆ ਵੀਰੇ।
2001 ਮਾਡਲ ਆ ਗਿਆ।
ਹਾਂਜੀ।
ਸੈਂਪਲ ਕਟਾਈ ਚ।
ਸੈਂਪਲ ਕਟਾਈ।
ਟਾਇਰਾਂ ਦੀ ਗੱਲ ਕੀਤੀ ਜਾਵੇ?
ਟਾਇਰ ਹੈਗੇ 45 ਕੁ ਪੈਸੇ ਮਗਰਲੇ ਵੀਰੇ।
45 ਕੁ ਪੈਸੇ ਟਾਇਰ ਨੇ ਬਾਈ, ਚੌਕੜਾ। ਟਰੈਕਟਰ ਦੇਖ ਸਕਦੇ ਹੋ, ਸਾਊਂਡ ਸਿਸਟਮ ਵਿੱਚ ਜਾਊ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਇੰਜਨ ਗੇਅਰ ਦਾ ਬਾਈ ਕਿੱਦਾਂ ਹੈ?
ਇੰਜਨ ਗੇਅਰ ਤਾਂ ਓਕੇ ਆ ਵੀਰੇ ਜਮਾ।
ਇੰਜਨ ਗੇਅਰ ਦਾ ਜਮਾ ਓਕੇ ਹੈ।
ਵਾਹ ਕੇ ਚੈੱਕ ਕਰ ਲਿਓ ਵੀਰੇ ਭਾਵੇਂ।
ਵਾਹ ਕੇ ਚੈੱਕ ਕਰ ਸਕਦੇ ਹੋ ਬਾਈ, ਇੰਜਨ ਗੇਅਰ ਦਾ ਜਮਾ ਓਕੇ ਟਰੈਕਟਰ ਹੈ। ਤੇ ਰੰਗ ਪੇਂਟ ਦਾ ਵੀ 19 ਰੀਜਨਲ ਹੈ।
ਰੰਗ ਦਾ ਵੀ ਓਕੇ ਆ ਬਈ। ਥੋੜੀ ਜਿਹੀ ਸ਼ੋਅ ਸੀ ਵੀਰੇ, ਇੱਥੇ ਸੀ ਦਾਗ ਜਿਹਾ, ਉਹ ਕਰਾਇਆ ਸੀ ਵੀਰੇ।
ਰੰਗ ਪੇਂਟ ਸੋਰੀ ਸੋ ਤੇ ਬਾਈ ਇੱਥੇ ਦਾਗ ਜਾ ਸੀਗਾ।
ਹਾਂਜੀ, ਦਾਗ ਸੀ ਬੰਬ ਜਿੱਦਾਂ ਕਰਕੇ ਉਹ ਕਰਾਇਆ ਸੀਗਾ।
ਠੀਕ ਹੈ ਬਾਈ, ਇੱਥੇ ਕਰਾਇਆ ਬਾਈ ਨੇ, ਸੱਚੀ ਦੱਸਤਾ ਵੀ ਇੱਥੇ ਕਰਾਇਆ ਹੋਇਆ। ਬਾਕੀ ਤੁਸੀਂ ਬਾਈ ਜਦੋਂ ਆਉਣੇ ਹੁੰਦੇ ਹੋ ਟਰੈਕਟਰ ਲੈਣ ਹਨਾ, ਆਪਦੀ ਫੁੱਲ ਤਸੱਲੀ ਕਰਕੇ ਲਿਜਾਇਆ ਕਰੋ। ਸਾਡਾ ਮਕਸਦ ਹੁੰਦਾ ਵੀਡੀਓ ਬਣਾ ਕੇ ਤੁਹਾਡੇ ਤੱਕ ਪਹੁੰਚਾਉਣ ਦਾ ਵੀ ਟਰੈਕਟਰ ਫਲਾਨਾ ਟਰੈਕਟਰ ਫਲਾਨੇ ਥਾਵੇਂ ਖੜਾ।
ਬਾਈ 2 ਘੰਟੇ ਵਾਹ ਕੇ ਚੈੱਕ ਕਰ ਲਿਓ ਭਾਵੇਂ ਯਾਰ, ਹੋਰ ਦੱਸੋ।
ਫਲਾਨਾ ਫਲਾਨੇ 2 ਘੰਟੇ ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਜਮਾ ਸਾਰਾ ਟਰੈਕਟਰ ਬਿਲਕੁਲ ਸੀਲਡ ਹੈ। ਟਰੈਕਟਰ ਦੇਖ ਸਕਦੇ ਹੋ, ਅੰਦਰੋਂ ਵੀ ਤੁਹਾਨੂੰ ਟਰੈਕਟਰ ਦਿਖਾ ਦਿੰਦੇ ਆ ਬਾਈ, ਅੰਦਰੋਂ ਵੀ ਤੁਸੀਂ ਦੇਖ ਸਕਦੇ ਹੋ ਬਾਈ। ਤੇ ਮਾਡਲ ਕਿੰਨੇ ਆਇਆ?
2001 ਮਾਡਲ ਆ ਵੀਰੇ।
2001 ਮਾਡਲ ਦਾ ਰੇਟ ਕਿੰਨਾ ਆ ਗਿਆ ਬਾਈ?
2,15,000 ਡਿਮਾਂਡ ਆ ਵੀਰੇ।
2,15,000 ਡਿਮਾਂਡ ਹੈ ਬਾਈ। ਮੌਕੇ ਦਾ?
ਦੇ ਦਾਂਗੇ 2 ਲੱਖ ਦਾ ਵੀਰੇ।
ਪੂਰੇ ਦਾ?
ਹਾਂਜੀ।
ਪੂਰੇ 2 ਲੱਖ ਦਾ ਟਰੈਕਟਰ ਬਣ ਜੂ। ਮਾੜਾ ਮੋਟਾ ਗੁੰਜਾਇਸ਼ ਹੈਗੀ ਆ?
ਘਰੇ ਆਏ ਕਰ ਦਾਂਗੇ ਵੀਰੇ।
ਘਰੇ ਆ ਕੇ ਕਿੰਨਾ ਮੈਂ ਕਹਿ ਦਿਆਂ?
ਹਾਂਜੀ ਵੀਰੇ, ਕਹਿ ਦੋ ਕੋਈ ਨਾ ਤੁਸੀਂ।
2 ਲੱਖ, ਪੂਰੇ 2 ਲੱਖ ਦਾ ਕਹਿੰਦੇ ਹੋ?
ਹਾਂਜੀ ਵੀਰੇ।
ਮਾੜਾ ਮੋਟਾ ਬਾਈ ਹੋਰ ਵੀ ਮਾਨਤਾਨ ਹੋ ਜੂ ਇਹ ਚੋਂ ਯਾਰ ਟਰੈਕਟਰ ਚੋਂ। ਮੇਰਾ ਨਾਮ ਲੈ ਦਿਓ ਬਾਈਆਂ ਕੋਲੇ, 2-4 ਹਜ਼ਾਰ ਰੁਪਇਆ ਬਾਈ ਹੋਰ ਵੀ ਛੱਡ ਦੇਣਗੇ।
ਕੋਈ ਨਾ, ਕੋਈ ਨਾ ਛੱਡ।
ਠੀਕ ਹੈ।
ਹਾਂਜੀ ਵੀਰੇ।
ਤੇ ਮੂਰੇ ਆ 45 ਦਾ ਫਾਰਮ ਮੂਰੇ ਆ ਗਿਆ, 45 ਫਾਰਮ, ਸੈਂਪਲ ਕਟਾਈ ਹੈ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਕਹਿ ਸਕਦੇ ਹੋ ਬਾਈ।
ਆ 45 ਵੀਰੇ ਫਾਰਮ ਟਰੈਕ ਵੀਰੇ।
ਸਾਰਾ ਰੇਂਜ ਨਾਲ
ਸਾਰਾ ਓਰੀਜਨਲ ਵੀਰੇ, ਕਿਤੇ ਵੀ ਬੁਰਸ਼ ਲੱਗਾ ਨਹੀਂ, ਕਦੇ ਵੀ ਨਹੀਂ।
ਕਿਤੇ ਵੀ ਕਦੇ ਵੀ ਬੁਰਸ਼ ਨਹੀਂ ਲੱਗਿਆ ਬਾਈ। ਟਰੈਕਟਰ ਚੈੱਕ ਕਰ ਸਕਦੇ ਹੋ, ਛੋਟੇ ਕਿਸਾਨ ਲਈ ਬਹੁਤ ਹੀ ਵਧੀਆ ਟਰੈਕਟਰ ਹੈ। ਛਤਰੀ ਰੇਂਜ ਹੋ ਜੂ?
ਛਤਰੀ ਹੈਗੀ ਬਾਈ ਨਾਲ ਇਹਦੀ।
ਛਤਰੀ ਹੈਗੀ ਹੈ ਨਾਲ, ਡੰਡਾ ਫੱਟੀ ਡਰਾਵਲ ਨਾਲ ਹੈ ਬਾਈ। ਟਰੈਕਟਰ ਚੈੱਕ ਕਰ ਸਕਦੇ ਹੋ। ਟਾਇਰਾਂ ਦੀ ਗੱਲ ਕੀਤੀ ਜਾਵੇ?
ਟਾਇਰ 85 ਕੁ ਪੈਸੇ ਵੀਰੇ ਮਗਰਲੇ।
85 ਕੁ ਪੈਸੇ ਟਾਇਰ ਪਏ ਨੇ ਬਾਈ, ਚੌਕੜਾ ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਮਾਡਲ ਇਹ ਕਿੰਨੇ ਆ ਗਿਆ ਸੀ ਭਰਾ?
9 ਮਾਡਲ ਆ ਵੀਰੇ, 2009।
9 2009 ਮਾਡਲ ਆ ਗਿਆ ਸੀ। ਟਰੈਕਟਰ ਜਮਾ ਸੀਲਡ ਹੈ ਬਾਈ?
ਜਮਾ ਜਮਾ ਬਾਈ।
ਜਮਾ ਸੀਲਡ ਟਰੈਕਟਰ ਹੈ। 9 ਮਾਡਲ ਦਾ ਰੇਟ ਕਿੰਨਾ ਆ ਗਿਆ?
3,25,000 ਮੰਗਦੇ ਵੀਰੇ।
3,25,000 ਡਿਮਾਂਡ ਹੈ ਬਾਈ।
ਹਾਂਜੀ।
ਮੌਕੇ ਦਾ?
3 ਲੱਖ ਦਾ ਛੱਡ ਦਾਂਗੇ ਵੀਰੇ।
ਪੂਰਾ ਖਿੱਚ ਕੇ?
ਹਾਂਜੀ ਵੀਰੇ।
ਪੂਰਾ ਖਿੱਚ ਕੇ 3 ਲੱਖ ਦਾ ਬਣੂ ਬਾਈ। ਇਹ ਚੋਂ ਵੀ ਮਾਨਤਾਨ ਮਾੜਾ ਮੋਟਾ ਮੌਕੇ ਤੇ ਹੋ ਜੂ। ਕਿਤੇ ਵੀ ਬਾਈਆਂ ਨੇ ਬੁਰਸ ਨਹੀਂ ਲਾਇਆ। ਦੇਖੋ ਜਿੱਥੇ ਮਾੜਾ ਮੋਟਾ ਪੇਪੜੀ, ਮਾੜਾ ਮੋਟਾ ਕਲਰ ਜਿਹਾ ਲੱਥਿਆ, ਉੱਥੇ ਉਵੇਂ ਜ਼ਿਕਰ ਲਿਖਿਆ ਹੋਇਆ, ਸਾਰਾ ਰੀਜਨਲ ਹੈ ਬਾਈ।
ਸਾਰਾ ਓਰੀਜਨਲ ਆ ਵੀਰੇ।
ਇਸ ਤੋਂ ਇਲਾਵਾ ਹੋਰ ਵੀ ਟਰੈਕਟਰ ਹੁੰਦੇ ਆ?
ਹੁੰਦੇ ਵੀਰੇ ਆਪਣੇ ਰੇਟ।
ਕਿੰਨੇ ਕੁ ਖੜੇ ਨੇ?
ਦੋ ਦੋ ਟਰੈਕਟਰ ਖੜੇ ਵੀਰੇ।
ਦੋ ਟਰੈਕਟਰ ਖੜੇ ਆ?
ਹਾਂਜੀ ਵੀਰੇ।
ਕਿਹੜੇ ਕਿਹੜੇ ਖੜੇ ਆ?
ਇੱਕ 855 ਖੜਾ ਵਾ ਤੇ ਇੱਕ 275 ਖੜਾ ਵੀਰੇ।
ਹਾਂ, ਇੱਕ 275 ਖੜਾ।
ਹਾਂਜੀ ਵੀਰੇ।
ਤੇ ਉਹ ਕਿੰਨੇ ਕਿੰਨੇ ਮਾਡਲ ਨੇ?
ਇੱਕ ਹੈਗਾ 11 ਮਾਡਲ ਵੀਰੇ 852 ਤੇ 275 ਹੈਗਾ 5 ਮਾਡਲ।
ਹਾਂ, 275 5 ਮਾਡਲ। ਉਹਨਾਂ ਦਾ ਰੇਟ ਕੀ ਹੈ? 11 ਮਾਡਲ ਦਾ ਕੀ ਹੈ?
11 ਮਾਡਲ ਦਾ ਵੀਰੇ 3,70,000 ਮੰਗਦੇ ਆ ਵੀਰੇ।
ਅੱਛਾ, ਤੇ ਦੂਜੇ ਦਾ?
ਦੂਜੇ ਦਾ ਮੰਗਦੇ 225 ਬਾਈ।
ਠੀਕ ਹੈ।
ਹਾਂਜੀ।
ਤੇ ਲੋਕੇਸ਼ਨ ਕੀ ਪੈ ਜਾਂਦੀ ਹੈ ਮੇਨ?
ਮੋਗਾ ਜ਼ਿਲ੍ਹਾ ਵੀਰੇ, ਨਾਲ 3 ਕਿਲੋਮੀਟਰ ਪਿੰਡ ਧੱਲੇ ਕੇ।
ਹਾਂ, ਧੱਲੇ ਕੇ।
ਹਾਂਜੀ ਵੀਰੇ।
ਠੀਕ ਹੈ। ਤੇ ਭਰਾ ਜੀ ਮੋਬਾਈਲ ਨੰਬਰ ਕਿੰਨਾ?
77106 91921।
ਬਹੁਤ ਬਹੁਤ ਧੰਨਵਾਦ ਬਾਈ, ਗੱਲ ਕਰਕੇ ਬਹੁਤ ਵਧੀਆ ਲੱਗਿਆ। ਤੇ ਲਓ ਵੀ ਮਿੱਤਰੋ, ਬਾਈ ਨੂੰ ਦਿਓ ਮੌਕਾ ਲਾਜ਼ਮੀ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।